ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਸਰਕਾਰਾਂ ਤਾਂ ਬਹੁਤ ਵੇਖੀਆਂ, ਪਰ ਇੰਨਾ ਮਾੜੀ ਸੋਚ ਵਾਲਾ ਤੇ ਛੋਟੀ ਸੋਚ ਵਾਲਾ ਮੁੱਖ ਮੰਤਰੀ ਪਹਿਲੀ ਵਾਰ ਦੇਖਿਆ। ਉਹ ਕਿਸੇ ਨੇ ਕਿਸੇ ਨੇ ਗੱਲ ਬੜੀ ਵਧੀਆ ਕਹੀ ਸੀ, ਉਹ ਕਹਿੰਦਾ ਬਾਦਲ ਕੇ ਕੈਪਟਨ ਕੇ, ਕਹਿੰਦਾ ਚਾਹੇ ਸਾਲਾ ਕਹਿੰਦਾ ਜਿੰਨਾ ਮਰਜ਼ੀ ਲੁੱਟਿਆ ਉਹਨਾਂ ਨੇ, ਕਹਿੰਦਾ ਪਰ ਕਹਿੰਦਾ ਰੱਜੇ ਤਾਂ ਹੋਏ ਸੀ ਸਾਲੇ, ਕਿੰਨਾ ਕੁ ਰੱਜ ਲੈਂਦੇ। ਹੁਣ ਚਲੋ ਉਹ ਤਾਂ ਇਹਨਾਂ ਨੇ ਜਿਹੜੀਆਂ ਕਸਰਾਂ ਕਰਪਸ਼ਨ ਦੀਆਂ ਉਹ ਤਾਂ ਕੱਢ ਹੀ ਦਿੱਤੀਆਂ, ਤੇ ਯਾਰ ਬੰਦਾ ਇੰਨਾ ਨਜਾਇਜ਼ ਅੰਦਰੋਂ ਛੋਟੀ ਸੋਚ ਦਾ ਹੋਵੇ, ਨੈਰੋ ਮਾਈਂਡਡ ਹੋਵੇ। ਤੇ ਆ ਭਾਨਾ ਸਿੱਧੂ ਨੂੰ ਹੁਣ ਜ਼ਮਾਨਤ ਅੱਜ ਮਿਲ ਗਈ ਤੀ, ਤਸ਼ੱਦਦ ਹੋਇਆ ਉਹ ਤੇ ਬਹੁਤ ਆ, ਦੁਬਾਰਾ ਚੈਨੀ ਚੋਰੀ ਦਾ ਪਰਚਾ, ਚੈਨੀ ਚੋਰੀ ਦਾ ਪਰਚਾ ਉਹ ਤੇ ਦਿੱਤਾ। ਇਹ ਤਾਂ ਬਾਈ ਜੀ ਡੈਮੋਕ੍ਰੇਸੀ ਦਾ ਗਲਾ ਘੋਟਣ ਵਾਲੀ ਗੱਲ ਆ। ਭਗਵੰਤ ਮਾਨ, ਤੂੰ ਤਾਂ ਆਪ ਬਹੁਤ ਮਤਲਬ ਇਹਦੀ ਦੁਹਾਈ ਦਿੰਦਾ ਹੁੰਦਾ ਸੀਗਾ, ਲਾਲ ਬੱਤੀਆਂ ਲਾ ਕੇ ਆ ਜਾਂਦੇ ਨੇ ਫਲਾਨਾ ਧਮਕਾ, ਮੇਰੇ ਕੋਲ ਲਾਲ ਬੱਤੀ ਵਾਲੀ ਗੱਡੀ ਨਹੀਂ ਹੋਊਗੀ। ਚਲੋ ਉਹ ਗੱਲਾਂ 'ਚ ਨਹੀਂ ਪੈਂਦੇ ਆਪਾਂ, ਤੂੰ ਕੰਮ ਨਹੀਂ ਕਰਨਾ ਨਾ ਕਰ, ਤੂੰ ਕਰਜ਼ਾ ਸਿਰ ਚਾੜਨਾ ਉਹ, ਉਹ ਚਾੜ, ਘੱਟੋ ਘੱਟ ਡੈਮੀ ਡੈਮੋਕ੍ਰੇਸੀ ਦਾ ਗਲ ਤਾਂ ਨਾ ਘੁੱਟ। ਤੂੰ ਤਾਂ ਯਾਰ ਮੋਦੀ ਨਾਲੋਂ ਵੀ ਮਾੜਾ ਹੋ ਗਿਆ, ਤੂੰ ਤਾਂ ਇੰਨਾ ਮਾੜਾ ਤੂੰ ਬੜੇ। ਮੈਨੂੰ ਵੀ ਇਸ ਚੀਜ਼ ਦੀ ਬਹੁਤ ਖੁਸ਼ੀ ਹੋਈ ਆ ਭਗਵੰਤ ਮਾਨ ਜੀ, ਤੁਹਾਡੇ ਮਾਰਚ ਦੇ ਵਿੱਚ ਤੁਹਾਡੇ ਘਰੇ ਖੁਸ਼ਖਬਰੀ ਆ ਰਹੀ ਆ, ਔਰ ਮੈਂ ਅਕਾਲ ਪੁਰਖ ਦਾ ਬਹੁਤ ਧੰਨਵਾਦੀ ਆ ਇਹ ਵੀ ਸੱਚੇ ਪਾਤਸ਼ਾਹ ਤੁਹਾਨੂੰ ਬੱਚਾ ਦੇ ਰਹੇ ਨੇ, ਤੁਹਾਨੂੰ ਧੀ ਪੁੱਤ ਦੇ ਰਹੇ ਨੇ। ਪਤਾ ਨਹੀਂ ਇਹਨੂੰ ਨੀਂਦ ਆਉਂਦੀ ਆ ਪਤਾ ਨਹੀਂ ਨਾ। ਅੱਜ ਇੱਕ ਗੱਲ ਵੀ ਕਹਿ ਰਿਹਾ ਸੀ, ਮੈਂ ਜੀ ਸੁਣ ਰਿਹਾ ਸੀ ਨਿਊਜ਼ ਚੈਨਲ ਤੇ, ਕਹਿੰਦਾ ਮਾਰਚ ਦੇ ਵਿੱਚ ਸਾਡੇ ਘਰੇ ਖੁਸ਼ਖਬਰੀ ਆ ਰਹੀ ਆ, ਤੁਸੀਂ ਹੈਰਾਨ ਮੰਨ ਜਾਓਗੇ। ਕਹਿੰਦਾ ਮੈਂ ਹਲੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਕਿ ਕੁੜੀ ਆ। ਲੈ ਮੈਂ ਤਾਂ ਇਹ ਹੈਰਾਨ ਹੋ ਯਾਰ, ਇਹ ਥੋਥਾ ਹੈ ਦਿਮਾਗ ਦਾ, ਇਹ ਕੌਣ ਪਤਾ ਕਰਦਾ ਹੁੰਦਾ ਯਾਰ। ਕਿੱਡੇ ਮੈਨੂੰ ਲੱਗਦਾ ਇਹ ਬੰਦਾ ਡਿਪਰੈਸ਼ਨ 'ਚ ਚਲਿਆ ਹੋਇਆ ਗਿਆ ਹੋਇਆ ਭਗਵੰਤ ਮਾਨ। ਹੁਣ ਚੈਨੀ ਖੋਹਣ ਦਾ ਪਰਚਾ ਪਾਤਾ ਯਾਰ। ਮੈਂ ਤਾਂ ਇਹ ਹੈਰਾਨ ਆ, ਮੈਂ ਤੈਨੂੰ ਇੱਕ ਗੱਲ, ਤੇਰੇ ਘਰੇ ਖੁਸ਼ੀਆਂ ਆਉਂਦੀਆਂ ਨੇ, ਤੂੰ ਲੋਕਾਂ ਦੇ ਪੁੱਤਾਂ ਧੀਆਂ ਪੁੱਤਾਂ ਨੂੰ ਨਾ ਇਦਾਂ ਕਰ। ਅੰਮ੍ਰਿਤਪਾਲ ਸਿੰਘ ਜਿਹਦਾ ਵਿਆਹ ਹੋਏ ਨੂੰ ਹਫ਼ਤਾ ਹੋਇਆ ਸੀ, ਅੱਜ ਉਹਦੀ ਘਰ ਵਾਲੀ ਵੀ ਮਗਰ ਜੇਲ੍ਹ ਕੱਟ ਰਹੀ ਆ, ਉਹਨੂੰ ਕਾਲੇ ਪਾਣੀ ਭੇਜਤਾ ਆ। ਪਹਿਲਾਂ ਸਾਡੀਆਂ ਸਾਨੂੰ ਚੱਕ ਕੇ ਥਾਣੇ ਸਾਡੀਆਂ ਘੋੜੀਆਂ ਮਾਰਤੀਆਂ, ਉਦੋਂ ਬਾਅਦ ਚ ਕਦੇ ਕਿਸੇ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਇਹ ਗੱਲ ਨੂੰ ਕਹਿੰਦੇ ਨਹੀਂ ਹੁੰਦੇ, ਕਈ ਵਾਰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਇਹ ਸਾਰਾ ਕੁਝ ਇੱਥੇ ਹੀ ਆ, ਤੇ ਤੁਹਾਡੇ ਵਾਰੀ ਤੁਹਾਤੋਂ ਭੱਜਿਆ ਨਹੀਂ ਜਾਣਾ, ਤੇ ਨਾ ਹੀ ਤੁਹਾਡੇ ਤੋਂ ਕੁਛ। ਜਦੋਂ ਤੁਹਾਡੀ ਵਾਰੀ ਆਈ ਸਰਕਾਰ ਬਦਲ ਜੂਗੀ, ਪਰ ਤੁਹਾਡਾ ਸਭ ਤੋਂ ਮਾੜਾ ਜੇ ਤੁਹਾਡੀ ਸਰਕਾਰ ਨਾ ਆਈ, ਤੁਸੀਂ ਇਹ ਸੋਚੋ ਵੀ ਤੁਹਾਡਾ ਹੋਊਗਾ ਕੀ।
ਇਹ ਚੀਜ਼ ਨੂੰ ਸੋਚੋ ਤੇ ਪ੍ਰਮਾਤਮਾ ਤੁਹਾਨੂੰ ਸੱਚੇ ਪਾਤਸ਼ਾਹ ਕਿਰਪਾ ਕਰਨ ਤੁਹਾਨੂੰ ਬਈ, ਅਕਾਲ ਪੁਰਖ ਅੱਗੇ ਅਰਦਾਸ ਆ, ਤੁਹਾਨੂੰ ਬਿਲਕੁਲ ਸਹੀ ਸਲਾਮਤ ਧੀ ਜਾਂ ਪੁੱਤ ਦਾ ਦਾਨ ਬਖਸ਼ਣ ਤੇ ਉਹ ਵੱਡਾ ਹੋ ਕੇ ਦੇਖੇ। ਜਿਵੇਂ ਬਾਦਲਾਂ ਨੂੰ ਲੋਕ ਗਾਲਾਂ ਕੱਢਦੇ ਨਾ, ਤੁਸੀਂ ਬਹੁਤ ਇਹ ਚੀਜ਼ਾਂ ਵੱਡੀਆਂ ਵੱਡੀਆਂ ਕਰਕੇ ਦੱਸਦੇ ਹੋ, ਤੁਹਾਡਾ ਬੱਚਾ ਵੀ, ਤੁਹਾਨੂੰ ਹੰਕਾਰ ਜ਼ਿਆਦਾ ਹੋ ਗਿਆ, ਤੁਹਾਡਾ ਬੱਚਾ ਵੀ ਇਹ ਸਾਰਾ ਕੁਝ ਦੇਖੂਗਾ, ਇਤਿਹਾਸ ਬਣੂਗਾ ਜੀ। ਚਲੋ ਜੀ, ਇਹਨਾਂ ਦਾ ਕੰਮ ਹੀ ਇਹ ਹੈ ਜੀ। ਪਹਿਲਾਂ ਜਦੋਂ ਮੇਰੇ ਤੇ ਇਹਨਾਂ ਨੇ ਝੂਠਾ ਪਰਚਾ ਦੇਤਾ, ਪਿੱਛੋਂ ਘੋੜੀਆਂ ਨੂੰ ਜ਼ਹਿਰ ਦਪਵਾਤੀ। ਇਹ ਖੋਰੀ ਆ ਬੰਦਾ, ਖੋਰ ਕੱਢਦਾ ਅੰਦਰ ਬਹੁਤ ਜ਼ਿਆਦਾ, ਇਹਦੇ ਝੱਲਣ ਸ਼ਕਤੀ ਨਹੀਂ ਹੈਗੀ। ਕੋਈ ਵੱਡੀ ਸੋਚ ਵਾਲਾ ਬੰਦਾ ਨਹੀਂ ਹੈਗਾ ਵੀ ਚੱਲ ਯਾਰ ਕਿੱਡੀ ਕੀ ਗੱਲ ਆ, ਮੈਂ ਮੁੱਖ ਮੰਤਰੀ ਹਾਂ। ਸੋਚ ਬਹੁਤ ਛੋਟੀ ਆ। ਭੁੱਲ ਚੁੱਕ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।